ਕੀ ਨਾਮ ਹੈ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਵਿਮਨ ਕੌਰ ਸਿੰਘ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ। ਤੁਸੀਂ ਅਹ, ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ?
ਤਿੰਨ ਸਾਲ ਹੋ ਗਏ।
ਤਿੰਨ ਸਾਲ।
ਹਾਂਜੀ।
ਉਸ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ, ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਇੱਕੀ ਬਾਈ ਬਾਈ 'ਚ ਜੀ।
ਬਾਈ।
ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ।
ਹਾਂਜੀ।
ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ?
ਅੱਜ ਆਪਣਾ ਨਿਕਾਹ ਹੀ ਹੋਇਆ ਸੀਗਾ ਜੀ।
ਨਿਕਾਹ ਹੋਇਆ ਸੀਗਾ।
ਹਾਂਜੀ।
ਤੇ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਹੋਰ?
ਹਾਂਜੀ। ਨਹੀਂ ਨਹੀਂ, ਉਸੇ ਕੈਟਾਗਰੀ 'ਚ ਜੀ।
ਉਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ।
ਹਾਂਜੀ।
ਤੇ ਅਹ, ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨ ਆਏ ਆ ਜਿਹੜੇ ਕੰਪਲੇਂਟ ਦਿੱਤੀ ਆ?
ਇਹ ਜੀ ਮੇਰੇ ਹਸਬੈਂਡ ਹਸਨ ਮਾਣਕ ਉਰਫ ਮਤਲਬ ਹਸਨ ਖਾਨ ਜਿਹਨਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ, ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਿਹਾ?
ਕਰਵਾ ਲਿਆ।
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇੱਦਾਂ ਥੋੜ੍ਹੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ, ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੇਂਟ ਕੀਤੀ।
ਤੇ ਕਿੱਥੇ ਦਾ ਹੈ ਉਹ ਕੁੜੀ, ਕਿੱਥੇ ਦੀ ਹੈ?
ਉਹ ਜੀ ਯੂਕੇ ਦੀ ਹੈ ਜੀ।
ਵਿਦੇਸ਼ ਦੀ ਹੈ?
ਹਾਂਜੀ। ਹਾਂਜੀ।
ਬਾਹਰ ਰਹਿੰਦੀ ਹੈ?
ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਛ ਪਤਾ ਨਹੀਂ, ਦੱਸਣਗੇ ਜੀ, ਇੱਦਾਂ ਬਿਆਨ ਲੈ ਲਏ ਨੇ ਉਹਨਾਂ ਨੇ।
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਅ, ਜਿਹੜੀ ਕੌਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ।
ਨਹੀਂ ਜੀ, ਇੱਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ, ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ।
ਕੁੱਟਮਾਰ ਦੀ
ਉੱਦਾਂ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ ਐਸਐਚਓ ਬਠਿੰਡਾ ਨੇ
ਜਿੱਦਾਂ ਇਹ ਬਾਈ ਤਰੀਕ ਨੂੰ ਮੇਰੇ ਨਾਲ ਕੋ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ ਉਸ ਦਿਨ ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਜੀ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ 'ਚ ਦੇਖੂੰਗੀ ਜੀ, ਫਿਰ ਇਹ 'ਤੇ ਕਾਰਵਾਈ ਕੀਤੀ ਜਾਵੇ ਨਾ।
ਇਹਦੀ ਫੈਮਿਲੀ ਤੇ ਕਾਰਵਾਈ।
ਇਹਦੀ ਫੈਮਿਲੀ 'ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ।
ਮੇਰਾ ਨਾਮ ਹਸਨ ਮਾਣਕ ਹੈ ਜੀ।
ਅਸਲ ਤੁਸੀਂ ਕੁਲਦੀਪ ਮਾਣਕ ਜੀ ਦੇ ਕੀ ਲੱਗਦਾ?
ਮੈਂ ਦੋਹਤਾ ਜੀ ਉਹਨਾਂ ਦਾ।
ਉਹਨਾਂ ਦਾ ਦੋਹਤਾ ਹੈ। ਤੇ ਕੀ ਪ੍ਰੋਬਲਮ ਪਈ ਹੈ ਜਿਹੜੀ?
ਵੈਸੇ ਘਰੇਲੂ ਲੜਾਈ ਹੈ ਜੀ, ਉਹਦੇ ਕਰਕੇ ਆਏ ਹਾਂ।
ਨਹੀਂ, ਇਹ ਕੀ ਪਤਾ ਲੱਗਾ ਜੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸਕ ਕਰਾ ਰਹੇ ਹੋ ਇੱਥੇ?
ਹੈ ਜੀ, ਨਹੀਂ ਨਹੀਂ, ਅਸੀਂ ਘਰੇ ਡਿਸਪਿਊਟ ਚੱਲਦਾ ਸੀ ਸਾਡਾ, ਅਸੀਂ ਤਾਂ ਇੱਥੇ ਆਏ ਹਾਂ।
ਅਹ ਪਹਿਲਾਂ ਹੋ ਚੁੱਕਾ ਤੁਹਾਡਾ ਅਹ ਤਲਾਕ ਵਗੈਰਾ?
ਨਹੀਂ ਜੀ, ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਕਿ ਬਸ ਘਰੇਲੂ ਡਿਸਪਿਊਟ ਆ, ਹੋਰ ਕੋਈ ਚੱਕਰ ਨਹੀਂ, ਵਿਆਹ ਨਹੀਂ ਕਰਾਉਣਾ ਹੈ?
ਬਹੁਤ ਕੁਛ ਨਹੀਂ। ਨਹੀਂ ਜੀ, ਨਹੀਂ ਨਹੀਂ।
ਇੱਕ ਇੱਥੇ ਗੁਰਦੁਆਰੇ ਪਰਸੋਂ ਚੌਥ ਮੈਰਿਜ ਹੋਈ ਹੈ ਸ਼ਾਇਦ, ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਉਹ ਹੈ ਇੱਦਾਂ ਦਾ ਕੋਈ?
ਜੀ ਨਹੀਂ।
ਗੁਰਦੁਆਰਾ ਪੰਥ ਮਾਤਾ ਸਾਹਿਬ ਕੋਲ ਪਾਠੀ ਸਾਹਿਬ ਜਿਹੜੇ ਹੈਗੇ।
ਨਹੀਂ ਨਹੀਂ।
ਬਾਬਾ ਜੀ, ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ।
ਹਾਂਜੀ।
ਅਹ ਕਿ ਕਿਸ ਗੁਰੂ ਘਰ ਸੇਵਾ ਨਿਭਾ ਰਹੇ ਹੋ?
ਗੁਰਦੁਆਰਾ ਪੰਥ ਮਾਤਾ ਸਾਹਿਬ ਕੌਰ ਜੀ।
ਕਿੱਥੇ?
ਬੰਗਾ।
ਆ ਆਏ ਤੇਈ ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ?
ਹਾਂਜੀ, ਹੋਇਆ ਆਨੰਦ ਕਾਰਜ।
ਅਹ ਕੀ ਨਾਮ ਆ ਉਹਨਾਂ ਦਾ?
ਹਸਨ ਮਾਣਕ।
ਲੜਕੀ ਦਾ?
ਜਸਪ੍ਰੀਤ ਕੌਰ।
ਗੁਰੂ ਮਰਿਆਦਾ ਅਨੁਸਾਰ
ਹਾਂ, ਗੁਰਮਰਿਆਦਾ ਅਨੁਸਾਰ, ਪੂਰੀ ਮਰਿਆਦਾ ਅਨੁਸਾਰ ਹੋਇਆ ਜੀ।
ਵਿਆਹ ਹੋਇਆ।
ਹਾਂਜੀ, ਅਨਮੋਲ ਪੈਲਸ 'ਚ ਵਿਆਹ ਸੀ ਉਹਨਾਂ ਦਾ।
ਤੇ ਜਿਹੜੇ ਫੇਰੇ ਇੱਥੇ ਆ ਕੇ ਲੈ ਲਾਵਾਂ, ਆਨੰਦ ਕਾਰਜ ਇੱਥੇ ਹੋਇਆ।
ਹੋਰ ਹਾਂਜੀ, ਆਨੰਦ ਕਾਰਜ ਇੱਥੇ ਹੋਇਆ। ਹਾਂਜੀ।
ਕਿੰਨੇ ਕੁ ਸੀਗੇ ਬਰਾਤੀ ਆਏ ਹੋ?
ਸੀ ਤਕਰੀਬਨ ਪੱਚੀ ਤੀਹ ਤੀਹ ਕੁ ਜਾਣੇ ਸੀਗੇ।
ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਹੈ ਆਪਣੇ ਗੁਰੂ ਘਰ ਇੱਥੇ ਕੋਈ?
ਉਹ ਹੁੰਦੇ, ਸਰਟੀਫਿਕੇਟ ਬਣਦਾ ਜੀ।
ਸਰਟੀਫਿਕੇਟ ਬਣਦਾ। ਠੀਕ ਹੈ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗਿੱਲ ਹੈ ਜੀ, ਬਠਿੰਡਾ ਡਿਸਟ੍ਰਿਕਟ ਤੋਂ।
ਤੇ ਅੱਜ ਕਿੱਦਾਂ ਬੰਗਿਆਂ ਥਾਣੇ ਦੇ ਵਿੱਚ ਆਉਣੇ ਹੋਏ?
ਇਹ ਜੀ ਮੇਰੀ ਕਲਾਇੰਟ ਹੈ, ਹਸਨ ਮਾਣਕ ਦੀ ਜੋ ਵਾਈਫ ਸੀ, ਠੀਕ ਹੈ ਜੀ, ਉਹਦੇ ਹਸਬੈਂਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਆ, ਅਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਏ ਹੋਏ ਸੀ। ਇਹਦੇ ਜੋ ਹਸਨ ਮਾਣਕ ਹੈ, ਇਹਦੇ ਖਿਲਾਫ ਦੋ ਕੇਸ ਬਾਰਾਂ ਡੀ ਵੀ ਐਕਟ ਅਤੇ ਇੱਕ ਸੌ ਪੱਚੀ ਮੇਨਟੇਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ 'ਚ ਲਾਇਆ ਹੋਇਆ। ਅਤੇ ਅੱਜ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਹਸਨ ਮਾਣਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸ ਐਸ ਪੀ ਸਾਹਿਬ ਬਠਿੰਡਾ ਨੂੰ। ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ। ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ ਤੇਈ ਨਵੰਬਰ ਨੂੰ, ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ।
ਤੇਈ ਨਵੰਬਰ ਨੂੰ, ਇਸ ਤੇਈ ਨਵੰਬਰ ਨੂੰ ਦੋ ਹਜ਼ਾਰ ਚੌਵੀ ਦੀ ਵਿਆਹ ਕਿੱਥੇ ਕਰਾਉਣਾ ਆਇਆ ਸੀ ਉਹ?
ਹਾਂਜੀ ਹਾਂਜੀ ਹਾਂਜੀ। ਇਹ ਜੀ ਬੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਬੰਗਾ ਇਹਨੇ ਅਨ ਇੱਥੇ ਅਨਮੋਲ ਰੈਸਟੋਰੈਂਟ ਹੈ, ਉੱਥੇ ਇਹਨੇ ਮੈਰਿਜ ਕਰਵਾਈ ਹੈ ਅਤੇ ਇੱਥੇ ਗੁਰਦੁਆਰਾ ਆ, I think Gurdwara Mata Sahib Gurdwara, Sahib Kaur Gurdwara, ਉੱਥੇ ਇਹਨੇ ਆਨੰਦ ਕਾਰਜ ਕਰਵਾਏ ਆ।
ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਦੀ ਉੱਥੇ ਦੀ ਕੋਈ?
ਵੀਡੀਓ ਨਹੀਂ ਹੈ ਜੀ, ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ, ਠੀਕ ਹੈ ਜੀ, ਕੋਲਡ ਡਰਿੰਕ ਵਗੈਰਾ ਵਗੈਰਾ ਵਰਤਾਉਣ ਨੂੰ। ਇਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ, ਉਸ ਟਾਈਮ 'ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਪਕੜ ਕੇ ਥਾਣੇ ਲੈ ਕੇ ਆਂਦਾ ਸੀ, ਥਾਣਾ ਸਿਟੀ ਬੰਗਾ ਵਿਖੇ।
ਹਸਨ ਤਾਂ ਕਹਿੰਦਾ ਅਸੀਂ ਅਹ, ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ, ਨਾ ਅਸੀਂ ਕੋਈ ਮੈਰਿਜ ਕਰਾਉਣ ਆਏ ਹਾਂ।
ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ, ਉਹ ਤਾਂ ਆਪਣੀ ਆਪਣੀ ਸੇਫਟੀ ਲਈ ਕਹੂਗਾ ਨਾ, ਬਟ ਜੋ ਸੱਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ, ਐਵੀਡੈਂਸ ਦੇ ਦਿੱਤੇ, ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ 'ਤੇ।
ਹਾਂਜੀ ਸਰ, ਇਹ ਇਹ ਪਤਾ ਲੱਗਾ ਇਹ ਕੁਲਦੀਪ ਮਾਣਕ ਦਾ ਭਾਣਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ, ਉਹ ਕੀ ਕਾਰਨ ਹੈ?
ਨਹੀਂ, ਇਹਦੇ 'ਚ ਜਿਹੜਾ ਕੁਲਦੀਪ ਮਾਣਕ ਵਾਲੀ ਕੋਈ ਗੱਲ ਨਹੀਂ ਕਿ ਹਸਨ ਖਾਨ ਆ, ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ। ਇਹਦੀ ਪਤਨੀ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਜਿਹੜਾ ਪਤੀ ਆ ਇਸ ਮੇਰੇ ਨਾਲ ਮੈਰਿਡ ਆ ਅਤੇ ਇਹ ਸੈਕਿੰਡ ਮੈਰਿਜ ਕਰਾਉਣੀ ਚਾਹੁੰਦਾ। ਉਸ ਸੰਬੰਧੀ ਸਾਡੇ ਕੋਲ ਦਰਖਾਸਤ ਔਨਲਾਈਨ ਆਈ ਸੀ, ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ। ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਕੁ ਦਿਨ ਪਹਿਲਾਂ। ਉਹਦੇ ਵਿੱਚ ਇਹ ਆਉਂਦਾ ਕਿ ਸਾਡੀ ਆਪਸ ਵਿੱਚ ਗੱਲਬਾਤ ਚੱਲ ਰਹੀ ਆ। ਉਹ ਜਿਹੜੀ ਲੜਕੀ ਨਾਲ ਮੈਰਿਜ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ। ਇੱਥੇ ਅਨਮੋਲ ਪੈਲਸ ਆਇਆ ਸੀ, ਪਾਰਟੀ ਚੱਲ ਰਹੀ ਸੀ, ਉਹਦੇ ਵਿੱਚੋਂ ਇਹਨਾਂ ਦੋਨਾਂ ਧਿਰਾਂ ਨੂੰ ਬੁਲਾ ਲਿਆ ਗਿਆ ਸੀ ਇਹਨਾਂ ਨੇ ਕੰਪਲੇਂਟ ਕਰਨ 'ਤੇ।
ਹੁਣ ਇਹ ਰਾਜੀ ਹੈਗੇ ਆ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ ਨਹੀਂ, ਕੋਈ ਗ੍ਰਿਫਤਾਰੀ ਨਹੀਂ ਆ। ਪਹਿਲਾਂ ਵੀ ਟਾਈਮ ਦਿੱਤਾ ਸੀ, ਅੱਜ ਵੀ ਇਨਕੁਆਇਰੀ ਚੱਲ ਰਹੀ ਹੈ, ਜਿਹੜੀ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆਏਗੀ ਸਾਹਮਣੇ, ਤਾਂ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।